ਉਹ ਜਿਹੜੀ ਲਾਈਟ ਮੇਰੇ ਉੱਤੇ ਪੈ ਰਹੀ ਹੈ ਨਾ ਉਹ ਪੂਰਾ ਸਾਲ ਭਾਗੜਪੁਰ ਜੇਲ੍ਹ ਪਰਪੁਰ ਜੇਲ੍ਹ ਦੇ ਵਿੱਚ ਮੇਰੀਆਂ ਅੱਖਾਂ ਦੇ ਵਿੱਚ ਉਹ ਜਿਹੜੀ ਲਾਈਟ ਪਉਂਦੇ ਰਹੇ ਆ ਹੁਣ ਜੇ ਕਿਰਪਾ ਕਰੋਗੇ ਕਿ ਉਹਨੂੰ ਬੁਝਾ ਦੋਗੇ ਫਿਰ ਮੈਂ ਤੁਹਾਡੇ ਨਾਲ ਬਹੁਤ ਸੋਹਣੀ ਤਰ੍ਹਾਂ ਗੱਲ ਕਰੂੰਗਾ ਜੀ ਥੈਂਕ ਯੂ ਜੀ ਵਰਪਣੀ ਡੰਗਰਾਂ ਨੂੰ ਜੱਥ ਦੇਣ ਦੀਆਂ ਸਾਡੀ ਪੰਜਾਬੀ ਕੌਮ ਤੇ ਸਾਡਾ ਮੈਨੀ ਕੋਈ ਗੈਸ ਨਹੀਂ ਕੋਈ ਪ੍ਰੋਫੈਸ਼ਨਰੀ ਹੈਗਾ ਕਿਉਂ ਕਰਕੇ ਜਮਾਨਾ ਬਦਲ ਗਿਆ ਹੈ ਜਦ ਤੇ ਮੋਦੀ ਸਾਹਿਬ ਆਏ ਜੱਤੀ ਹਿੰਦੂਤਵਾ ਉੱਤੇ ਆਈ ਹੈ ਉਸ ਤੋਂ ਬਾਅਦ ਸਾਡੀਆਂ ਘੱਟ ਗਿਣਤੀਆਂ ਦਾ ਦਬਾਅ ਬਹੁਤ ਘਟ ਗਿਆ ਤੇ ਕਈ ਆਖਬਾਰਾ ਰਹੀ ਗਈ ਹੈ ਜਿਹੜਾ ਸਾਡਾ ਨਾਂ ਲੈਣ ਤੋਂ ਨੇਮ ਚੋਣਿਆ ਉਹਨਾਂ ਨੂੰ ਦੱਸਿਆ ਕਿ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਤੁਸੀਂ ਨਾਂ ਦਿਓਗੇ ਤਾਂ ਇਹਨਾਂ ਲੋਕਾਂ ਤੇ ਇਹਨਾਂ ਦੀ ਸੋਚ ਨੂੰ ਆਕਸੀਜਨ ਮਿਲ ਰਹੀ ਹੈ ਸੋ ਇਹ ਬੜਾ ਤਕੜਾ ਪ੍ਰੈਸ ਕਲੱਬ ਹੈ ਮੈਂ ਬੇਨਤੀ ਕਰੂੰਗਾ कि ਆਪਾਂ ਨੂੰ ਜਰਨਲਿਜ਼ਮ ਦੇ ਵਿੱਚ ਇਹੋ ਜਿਹੇ ਵਖਰੇਵਾਂ ਨਹੀਂ ਕਰਨਾ ਚਾਹੀਦਾ। ਔਰ ਅਸੀਂ ਆਪਣੇ ਇਲੈਕਸ਼ਨਾਂ ਲਈ ਤਿਆਰ ਹੋ ਕੇ ਆਏ ਹਾਂ। ਮੈਂ ਬਹੁਤ ਕੰਮ ਕੀਤਾ ਹੈ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਤੇ ਗਿਵੇਂ ਧਮਕਾ ਕਰਦੀ ਹੈ ਭਾਜਪੀ ਤੇ ਮੋਦੀ ਸਰਕਾਰ ਦੀ ਗਰੀਬੀ ਖਤਮ ਹੋ ਗਈ ਹੈ। ਗਰੀਬੀ ਜੁਹੁੰਦੇ ਕਿਉਂ ਹੈ? ਜਦੋਂ ਮੈਂ ਪਹਿਲਾ 1990 ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਸੀਗਾ ਅੱਜ ਵੀ ਜੇ ਤੁਸੀਂ ਸਵੇਰੇ ਸੜਕਾਂ ਤੇ ਜਾਉਂਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਬੀਬੀਆਂ ਨੇ ਸਿਰਾਂ ਦੇ ਉੱਤੇ ਪੰਡਾ ਪੱਠੇ ਦੀਆਂ ਅਠਾਈਆਂ ਹੋਈਆਂ ਤੇ ਉਹ ਆਪਣੇ ਡੰਗਰਾਂ ਨੂੰ ਜਾਂਠ ਦੇ ਕੋਈ ਕੋਠੇ ਦੇ ਸਾਥ ਨਹੀਂ ਕੋਈ ਗੈਸ ਨਹੀਂ ਕੋਈ ਕੁਛ ਨਹੀਂ ਹੈਗਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆਈ ਉਹਨਾਂ ਦਾ ਕਮਰਾ ਸਿਰਫ ਇੱਕ ਹੈ ਜਿੱਥੇ ਸਿਆਲ ਦੇ ਵਿੱਚ ਜੇ ਉਹਨਾਂ ਦੀ ਧੀ ਤੇ ਜਵਾਈ ਆਗੇ ਉਹ ਵੀ ਉਸੇ ਕਮਰੇ ਛੁੰਦਾ ਹੈ ਜੇ ਉਹਨਾਂ ਦੇ ਮੁੰਡਾ ਤੇ ਨੂੰਹ ਹੋਵੇ ਉਸੇ ਕਮਰੇ ਛੁੰਦਾ ਹੈ ਜੇ ਉਹਨਾਂ ਦੇ ਕੋਲੇ ਮੱਝ ਹੋਵੇ ਜਾਂ ਗਾਂ ਹੋਵੇ ਸਰਦੀ ਜਦੋਂ ਕਰਕੇ ਦੀ ਪੈਂਦੀ ਹੈ ਉਦੋਂ ਉਹ ਮੱਝ ਜਾਂ ਗਾਂ ਵੀ ਉਸੇ ਕਮਰੇ ਦੇ ਵਿੱਚ ਹੁੰਦੀ ਹੈ ਇਹ ਅੱਛੀ ਦੇਖੇ ਹਾਲਾਤ ਅੱਜ ਜਦੋਂ ਇੰਡੀਆ ਕਹਿੰਦਾ ਸਾਨੂੰ ਅੰਗਰੇਜ਼ਾਂ ਤੋਂ ਰਾਹਤ ਮਿਲੀ ਹੈ ਸਾਨੂੰ ਆਜ਼ਾਦੀ ਮਿਲੀ ਹੈ ਆਜ਼ਾਦੀ ਦੇ ਸਮੇਂ ਗੰਗਾ ਬਹੁਤ ਪਵਿੱਤਰ ਦਰਿਆ ਹੈ ਇਹ ਮਨਿਆ ਜਾਂਦਾ ਸਾਡੇ ਗ੍ਰੰਥਾਂ ਦੇ ਵਿੱਚ ਪਰ ਜੱਟੇ ਗ੍ਰੇਜ ਗਏ ਹੈ ਇਹਦੇ ਵਿੱਚ ਸਾਰਾ ਸੀਵਰੇਜ ਸਾਰਾ ਲੈਟਰਨ ਦਾ ਗੰਦ ਸਾਰਾ ਮਿਊਨਿਸਪਲ ਦਾ ਗੰਦ ਸਾਰੀਆਂ ਫੈਕਟਰੀਆਂ ਦਾ ਗੰਦ ਜੈਮਰੀ ਦੀਆਂ ਫੈਕਟਰੀਆਂ ਦਾ ਗੰਦ ਸਾਰਾ ਗੰਗਾ ਦੇ ਵਿੱਚ ਪੈਂਦਾ ਹੈ ਹੁਣ ਮੈਨੂੰ ਤੁਸੀਂ ਦੱਸੋ ਜੀ ਇਹੋ ਜੀ ਜ਼ਾਦੀ ਜਿਹਦੇ ਵਿੱਚ ਹਿੰਦੂ ਦੀ ਮжоਰਿਟੀ ਹੋਗੀ ਹਿੰਦੂ ਦਾ ਮਲਕ ਹੋ ਗਿਆ ਤੇ ਜੇ ਉਹ ਆਪਣੇ ਪਗੰਦਰ ਦਰਿਆ ਨੂੰ ਨਹੀਂ ਸਾਹਮਣੇ ਦਾ ਤੇ ਫਿਰ ਤੁਹਾਨੂੰ ਤੇ ਮੈਨੂੰ ਕਿਹੜਾ ਸੰਬੰਧ ਦਵਾ ਹੁੰਦਾ ਮੇਰਾ ਮਤਲਬ ਹੈ ਕਿ ਉਥੋਂ ਦੇ ਮੇਰਾ ਮਤਲਬ ਹੈ ਕਿ ਉਥੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਬਰਨਾਰਡ ਸਟੋਰ ਐਮਪੀ ਬੰਕੀਓ ਦੇ ਤੇ ਉਤਨਾ ਸਾਰਾ ਮਿਊਂਸੀਪੈਲਿਟੀ ਦਾ ਗੰਧ ਗੰਗਾ ਦੇ ਵਿੱਚ ਸਿੱਕਦੇ ਸੋ ਇਹੋ ਜਿਹੇ ਹੋਰ ਉਹਨਾਂ ਨੂੰ ਮੁਆਵਜ਼ਾ ਬਿਲਕੁਲ ਨਹੀਂ ਮਿਲਿਆ ਕਿਸੇ ਨੂੰ 1 ਲੱਖ ਰੁਪਿਆ ਕਿਸੇ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਜਦਕਿ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਈ ਸੀ ਕਿ ਇਹਦਾ ਫੈਸਲਾ ਕੀ ਹੋਵੇ ਮੈਨੂੰ ਬੋਟਰ ਮੈਂਬਰ ਪਾਰਲੀਮੈਂਟ ਸਨਰੂਦ ਦਾ ਨਹੀਂ ਬੁਲਾਇਆ ਗਿਆ ਪਰ ਉਦੋਂ ਬਾਅਦ ਮੈਂ ਡਿਫੀਸਨ ਨੂੰ ਮਿਲਿਆ ਮੈਂ ਕਿ 1 ਕਰੋੜ ਰੁਪਈਆ ਹਰੇ ਘਰ ਦੇ ਵਿੱਚ ਦਿਓ ਸਾਡੇ ਜ ਨੌਜਵਾਨ ਵਿਦਵਾਨਾ ਹੈਗੀਆਂ ਇਹਨਾਂ ਨੂੰ ਨੌਕਰੀ ਦਿਓ ਤੇ ਇਹਨਾਂ ਦੇ ਘਰਾਂ ਬਲ ਦੇਖੋ ਕਿ ਕਿਵੇਂ ਥਰੇੜਾ ਆਈ ਹੋਈ ਹੈ ਕਿਵੇਂ ਟੁੱਟੇ-ਫੁੱਟੇ ਹੈ ਇਹ ਜੇ ਠੀਕ ਕਰਾ ਦੋ ਤਾਂ ਫਿਰ ਇਹ ਬਹੁਤ ਵਧੀਆ ਹੋਊਗਾ ਪਰ ਅਜੇ ਤੱਕ ਮੁਆਵਜ਼ਾ ਉਹ ਘਰੀਪਾਂ ਦੇ ਕੋਲ ਨਹੀਂ ਗਿਆ ਹੈਗਾ ਸੋ ਐਵਿਡੈਂਸ ਹੀ ਜਾਂ ਜਿਹੜੀਆਂ ਮੋਦੀ ਸਾਹਿਬ ਕਹਿੰਦੇ ਆ ਕਿ ਮੈਂ ਤਬਦੀਲੀ ਕਰਤੀ ਹੈ ਸਾਰਾ ਕੁਝ ਕਰਤਾ ਹੈ ਇਹ ਸਾਰਾ ਬਿਲਕੁਲ ਵੱਡੇ ਪੱਧਰ ਦੇ ਉੱਤੇ ਇਹ ਤੁ ਬੋਲੇ ਜਾ ਰਿਹਾ ਹੈ ਇੱਕ ਗੋਬਲਸ ਦਾ ਪ੍ਰੋਪਗੈਂਡਾ ਹੈਗਾ ਤੇ ਨਿਰਾਇਹ ਝੂਠ ਦਾ ਪਲੰਟ ਹੈ ਇਸ ਕਰਕੇ ਆਪਾਂ ਇਸ ਮੀਟਿੰਗ ਦੇ ਵਿੱਚ ਆਏ ਆ 2024 ਦੇ ਵਿੱਚ ਇਲੈਕਸ਼ਨਸ ਆ ਰਹੇ ਆ ਇਲੈਕਸ਼ਨਰ ਦੇ ਵਿੱਚ ਤੁਸੀਂ ਤੇ ਮੈਂ ਆਪਣਾ ਕੈਂਡੀਡੇਟ ਚੂਜ਼ ਕਰਦੇ ਆਂ ਔਰ 2 ਮਹੀਨੇ ਬਾਅਦ ਫੇਰ ਠੀਕ ਦਿਹਾੜਾ ਪੰਡਾ ਕਿ ਕੀ ਗਵਰਨਮੈਂਟ ਆਣੀ ਆਣੀ ਕਿਤਾ ਹੋਣੀ ਕਿਤਾ ਨਹੀਂ ਕਿਤਾ ਅੰਗਰੇਜ਼ੀ ਦੀ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਨਮਾਇਦਾ ਚੁਣਦੇ ਆ ਆਪਣੀ ਸਰਕਾਰ ਬਣਾਉਂਦੇ ਆ ਜਿਹੋ ਜਿਹੇ ਹਾਲਾਤੋਂ ਸਰਕਾਰ ਪੈਦਾ ਕਰਦੀ ਹੈ ਉਹੀ ਦੇ ਲੋਕ ਜ਼ਿੰਮੇਵਾਰ ਨੇ ਫਿਰ ਕੀ ਆਪਾਂ ਸੋਚ ਕੇ ਵੋਟ ਪਾਉਂਦੇ ਆ ਆ ਜਿਹੜੀ ਸ਼ਰਾਫਤ ਜ਼ਿੰਦਗੀ ਫੜੀ ਗਈ ਹੈ ਇਸ ਨੇ 10000 ਬੋਤਲਾਂ ਉੱਥੇ ਰੱਖੀਆਂ ਹੋਈਆਂ ਸੀ ਜਿਹਦਾ ਮਤਲਬ ਹੈ ਕਿ ਪੋਲਿਟਿਕਲ ਪਾਰਟੀਆਂ ਜਿਹੜੀਆਂ ਸ਼ਰਾਬ ਭੁੱਕੀ ਫੀਮ ਹੈਰਵੇਂ ਵੋਟਸ ਨੂੰ ਦੇਖ ਕੇ ਵੋਟ ਲੈਂਦੀਆਂ ਉਹ ਹੁਣ ਪੂਰੀ ਤਿਆਰੀ ਚ ਨੇ ਜੀ ਅਸੀਂ ਕਿੱਥੇ ਕਿੱਥੇ ਜਾ ਕੇ ਸ਼ਰਾਬਾਂ ਤੇ ਇਹ ਸਾਰੀਆਂ ਚੀਜ਼ਾਂ ਖਰੀਦ ਲਈਆਂ ਹੈਗੀਆਂ ਇਹ ਸਾਰੀਆਂ ਰਿਸਪੌਂਸਿਬਿਲਟੀਜ਼ ਸਾਰੀਆਂ ਪਾਰਟੀਆਂ ਦੇ ਉੱਤੇ ਹੈ ਉਹਦੇ ਵਿੱਚੋਂ ਕੋਈ ਵੀ ਇਹੋ ਜਿਹੀ ਨਹੀਂ ਹੈ ਜਿਹੜੀ ਕਹੇ ਕਿ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਸੋ ਅਸੀਂ ਸਾਰੇ ਨੂੰ ਰਿਸਪਾਂਸਿਬਲ ਹੈ ਜੇ ਹੁਣ ਜੀ ਸਾਨੂੰ ਸਰਕਾਰ ਮਿਲਦੀ ਹੈ ਹੁਣ ਇਹ ਮੀਟਿੰਗ ਸੱਤੀ ਗਈ ਹੈ ਕਿ ਸਾਡੇ ਹਰਜਿੰਦਰ ਸਿੰਘ ਜੀ ਜਾਖੂ ਜਿਹੜੇ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ ਕੁਝ ਗੱਲਾਂ ਕਰਕੇ ਇਹ ਪਾਰਟੀ ਤੋਂ ਸਤੀਫਾ ਦੇ ਦਿੱਤਾ ਸੀਗਾ ਅੱਜ ਸਾਨੂੰ ਬੜੀ ਖੁਸ਼ੀ ਹੈ ਮੇਰੇ ਖੱਬੇ ਬੈਠੇ ਐ ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਐ ਇਹਨਾਂ ਨੂੰ ਵਟਾਉ ਦਾ ਦਿੱਤਾ ਜਾਊਗਾ ਤੇ ਇਹਨਾਂ ਦੇ ਜਿਹੜਾ ਐਕਸਪੀਰੀਅੰਸ ਐ ਉਹਦਾ ਸਾਨੂੰ ਬਹੁਤ ਫਾਇਦਾ ਅਸੀਂ ਲਵਾਂਗੇ ਇਲੈਕਸ਼ਨਸ ਦੇ ਕੋਸ਼ਟ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹਾਂ ਕਿ ਐ ਉਹ ਡਿਸਟ ਕਿੱਥੇ ਹੈ ਨਹੀਂ ਐ ਡਿਸਟ ਕੈਂਡੀਡੇਟਸ ਕਰਨਾ ਖੁਦ ਇਹ ਖੁਦ ਉਹਰੇ ਕੈਂਡੀਡੇਟਸ ਦੀ ਅਦਾਤ ਹੈ ਹਾਂਜੀ ਅਨੰਪੁਰ ਸਾਹਿਬ ਤੋਂ ਸੀ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੂੰ ਚੁਣਿਆ ਜੀ ਲੁਧਿਆਣਾ ਤੋਂ ਅਮਰਪਾਲ ਸਿੰਘ ਸੰਧਰੇ ਨੂੰ ਫਰੀਦਕੋਟ ਤੋਂ ਬੰਦੇਵ ਸਿੰਘ ਗਗੜਾ ਸਾਹਿਬ ਹੈ ਸਮਰੂਰ ਤੋਂ ਮੈਂ ਖੁਦ ਹੈਗਾ ਪਟਿਆਲਾ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ ਕਰਨਾਲ ਤੋਂ ਹਰਜੀਤ ਸਿੰਘ ਵਿਰਖੇਗੇ ਹੈ ਫੁਰਕਸ਼ੇਤਰ ਤੋਂ ਖਜਾਨ ਸਿੰਘ ਹੈਗੇ ਹੈ ਬਾਕੀ ਦੇ ਥੋੜੇ ਜਿਹਾ ਹੋਰ ਕੈਂਡੀਡੇਟ ਹੈਗੇ ਆ ਉਹਨਾਂ ਦੀ ਲਿਸਟ ਅਸੀਂ ਫੇਰ ਦਵਾਗੇ ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ ਆ ਅਨੰਤਪਾਲ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ ਲੁਤੇਹੜੀ ਤੋਂ ਅਮਰਪਾਲ ਸਿੰਘ ਸੰਧਰਾ ਜੀ ਫ੍ਰੀਕਪੋਰਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ ਸੰਗਰੂਰ ਤੋਂ ਮੈਂ ਖੁਦ ਤੇ ਪਟਿਆਲੇ ਤੋਂ ਪ੍ਰੋਫੈਸਰ ਮਨਜਪਾਲ ਸਿੰਘ ਇਹ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਡੈਕਸਨਲ ਦੇ ਲਈ ਜਟਰੇਟ ਕੀਤੀ ਹੈ ਤੇ ਅਸੀਂ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦਾ ਨਾਮ ਨਹੀਂ ਹੈ ਕਿਉਂਕਿ ਇਹ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ ਜੋ ਕੁਝ इन्होंने ਕੀ ਹੈ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਨਵੀਂ ਪਾਲਿਸੀ ਪਹਿਲਾਂ ਤਾਂ ਟੱਟ ਗਿੰਥੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ ਦੰਗੇ ਪ੍ਰਸਾਦ ਦੇ ਵਿੱਚ ਮਾਰ ਦਿੰਦੇ ਸੀਗੇ ਵੱਤ ਗਿੰਥੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਤੀਆਂ ਪਰ ਜਿਹੜੀ ਭਾਜਪਾ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਕਿ ਸੱਖਾ ਨੂੰ ਕੈਂਡੀਡੇਟ ਦੇ ਵਿੱਚ ਬਰਬਾਦ ਦੇਣਾ ਅਮਰੀਕਾ ਦੇ ਵਿੱਚ ਇਹੇ ਬਰਵਾਉਣ ਦੀ ਕੋਸ਼ਿਸ਼ ਕਰ ਦੇਣਾ ਯੂਕੇ ਦੇ ਵਿੱਚ ਮਰਵਾ ਦੇਣਾ ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰਗੜੇ ਨੇ